ਹੈਲੋ ਭਰਾਵੋ, ਅੱਜ ਦਾ ਆਪਣਾ ਟੌਪਿਕ ਬਹੁਤ ਇੰਟਰਸਟਿਡ ਹੋਣੇ ਵਾਲਾ। ਅੱਜ ਆਪਾਂ ਰੋਟਾਵੇਟਰ ਦੇ ਚੱਕਰਾਂ ਦੀ ਗੱਲ ਕਰਨੀ ਹੈ। ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਵੀ ਬਹੁਤ ਆਰਾਮ ਨਾਲ ਰੋਟਾਵੇਟਰ ਚਲਾ ਰਿਹਾ, ਅਤੇ ਕਈ ਵਾਰ ਆਪਾਂ ਦੇਖਦੇ ਹਾਂ ਪੰਜਾਹ ਹਾਰਸ ਪਾਵਰ, ਪਚਵੰਜਾ ਹਾਰਸ ਪਾਵਰ ਟਰੈਕਟਰ ਵੀ ਸੱਤ ਫੁੱਟ ਰੋਟਾਵੇਟਰ 'ਤੇ ਦਬ ਜਾਂਦੇ ਨੇ। ਭਰਾਵੋ, ਸਾਰਾ ਚੱਕਰਾਂ ਦਾ ਖੇਲ ਹੁੰਦਾ। ਇਹ ਚੱਕਰ ਬਣਦੇ ਨੇ ਭਰਾਵੋ ਗਰਾਰੀਆਂ ਦੇ ਨਾਲ। ਇਹ ਮਲਟੀ ਸਪੀਡ ਗੇਅਰ ਬਾਕਸ ਹੁੰਦਾ, ਉਹਦੇ ਵਿੱਚ ਇਹ ਸਾਰੀ ਗਰਾਰੀਆਂ ਦੀ ਸੈਟਿੰਗ ਹੁੰਦੀ ਆ। ਉਹਦੇ ਹਿਸਾਬ ਨਾਲ ਰੋਟਾਵੇਟਰ 'ਤੇ ਆਪਾਂ ਲੋਡ ਘਟਾ ਜਾਂ ਵਧਾ ਸਕਦੇ ਹਾਂ। ਆਜੋ ਅੱਜ ਆਪਾਂ ਇਹਦੇ ਬਾਰੇ ਤੁਹਾਨੂੰ ਡਿਟੇਲ ਨਾਲ ਸਮਝਾਉਂਦੇ ਹਾਂ ਵੀ ਕੀ ਚੱਕਰ ਹੁੰਦਾ, ਕਿਵੇਂ ਪੈਂਤੀ ਹਾਰਸ ਪਾਵਰ ਟਰੈਕਟਰ ਵੀ, ਜਾਂ ਕਈ ਵਾਰ ਦੇਖਦੇ ਹਾਂ ਆਪਾਂ ਐਚ ਟਰੈਕਟਰ ਆਸ਼ਾ ਚੌਵੀ ਹਾਰਸ ਪਾਵਰ ਦਾ ਹੁੰਦਾ, ਉਹ ਵੀ ਸੱਤ ਫੁੱਟਾ ਰੋਟਾਵੇਟਰ ਕਿਵੇਂ ਚਲਾ ਦਿੰਦਾ। ਇਹ ਟੌਪਿਕ 'ਤੇ ਅੱਜ ਆਪਾਂ ਗੱਲ ਕਰਨੀ ਆ, ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦੇ ਹਾਂ ਭਰਾਵੋ ਇਹ ਚੱਕਰ ਕੀ ਹੁੰਦਾ। ਆਹ ਦੇਖੋ ਭਰਾਵੋ, ਆਹ ਹੁੰਦੀਆਂ ਨੇ ਆਪਣੀਆਂ ਰੋਟਾਵੇਟਰ ਦੀਆਂ ਗਰਾਰੀਆਂ। ਮਲਟੀ ਸਪੀਡ ਗੇਅਰ ਬਾਕਸ ਹੁੰਦਾ ਜਿਹੜਾ, ਉਹਦੇ ਵਿੱਚ ਆਪਾਂ ਚੇਂਜ ਕਰਕੇ ਰੋਟਾਵੇਟਰ ਦੇ ਚੱਕਰ ਘਟਾ ਵਧਾ ਕੇ ਟਰੈਕਟਰ ਨੂੰ ਸਹੀ ਸੈਟਿੰਗ ਕਰਕੇ ਆਪਾਂ ਸਹੀ ਚਲਾ ਸਕਦੇ ਹਾਂ। ਭਰਾਵੋ, ਆਪਣਾ ਮਲਟੀ ਸਪੀਡ ਗੇਅਰ ਬਾਕਸ ਸੋਨਾਲੀਕਾ ਦਾ ਮਲਟੀ ਸਪੀਡ ਗੇਅਰ ਬਾਕਸ ਆ ਭਰਾਵੋ। ਇਹਦੇ ਆਪਣੇ ਇੱਥੇ ਹੁੰਦੀਆਂ ਨੇ ਗਰਾਰੀਆਂ, ਜੋ ਆਪਾਂ ਚੇਂਜ ਕਰ ਸਕਦੇ ਹਾਂ, ਚੱਕਰ ਘਟਾ ਵਧਾ ਸਕਦੇ ਹਾਂ। ਆਹ ਦੇਖੋ ਭਰਾਵੋ, ਜੋ ਆਪਣੀ ਗੁੱਲੇ ਤੋਂ ਸਿੱਧੀ ਗਰਾਰੀ ਆ ਰਹੀ ਆ, ਇਹਨੂੰ ਆਪਾਂ ਏ ਗਰਾਰੀ ਬੋਲਦੇ ਹਾਂ। ਜੋ ਇੱਧਰ ਜਾ ਰਹੀ ਹੈ, ਇਹਨੂੰ ਆਪਾਂ ਬੀ ਗਰਾਰੀ ਬੋਲਦੇ ਹਾਂ। ਅਤੇ ਇੱਥੇ ਹੁੰਦਾ ਇਹਦਾ ਆਪਣਾ ਕਰਾਉਨ ਹੁੰਦਾ ਤੇਰ੍ਹਾਂ ਦੰਦਿਆਂ ਵਾਲਾ, ਅਤੇ ਇੱਥੇ ਬਾਈ ਵਾਲਾ ਪਿਨੀਅਨ ਹੁੰਦਾ। ਅਤੇ ਆਹ ਭਰਾਵੋ ਇਹਦਾ ਸਾਈਡ ਗੇਅਰ ਹੁੰਦਾ। ਇੱਥੇ ਵੀਹ ਨੰਬਰ ਗਰਾਰੀ ਹੁੰਦੀ ਹੈ, ਇੱਥੇ ਆਪਣੇ ਪੈਂਤੀ ਦੰਦਿਆਂ ਵਾਲੀ ਹੁੰਦੀ ਹੈ ਅਤੇ ਇੱਥੇ ਅਠਾਈ ਹੁੰਦੀ ਹੈ ਭਰਾਵੋ। ਇਹਦੇ ਹਿਸਾਬ ਨਾਲ ਤੁਹਾਨੂੰ ਮੈਂ ਦੱਸਦਾ ਵੀ ਆਹ ਤੁਹਾਨੂੰ ਅੱਜ ਕੱਲੀ ਕੱਲੀ ਗਰਾਰੀ ਦਾ ਆਪਾਂ ਕੱਲਾ ਕੱਲਾ ਚੱਕਰ ਵੀ ਕਿਵੇਂ ਮਿਲਦਾ ਅਤੇ ਕਿਵੇਂ ਟਰੈਕਟਰ ਚੱਲਦੇ ਨੇ, ਉਹ ਦੱਸ ਦਿੰਦਾ ਮੈਂ। ਆਹ ਦੇਖੋ ਭਰਾਵੋ, ਜੇ ਆਪਣੇ ਏ ਦੇ ਵਿੱਚ ਤੇਰ੍ਹਾਂ ਦੀ ਹੋਊਗੀ ਅਤੇ ਬੀ ਦੇ ਵਿੱਚ ਬਾਈ ਦੰਦਿਆਂ ਵਾਲੀ ਗਰਾਰੀ ਹੋਊਗੀ। ਇਹਦੇ ਚੱਕਰ ਇੱਥੇ ਦੱਸੇ ਨਹੀਂ ਹੁੰਦੇ, ਇਹ ਚੱਕਰ ਹੁੰਦੇ ਨੇ ਸਵਰਾਜ ਆਪਣਾ ਜਿਹੜਾ ਹੁੰਦਾ ਬਰੀਕ ਝੀਰੀ ਵਾਲਾ ਗੁੱਲਾ ਹਜ਼ਾਰ ਚੱਕਰਾਂ ਵਾਲਾ, ਉਹਦੇ ਲਈ ਹੁੰਦੀ ਹੈ ਇਹ ਗਰਾਰੀ। ਅੱਜ ਕੱਲ੍ਹ ਆਪਾਂ ਨੂੰ ਇਹਦੀ ਬਹੁਤ ਜ਼ਿਆਦਾ ਘੱਟ ਲੋੜ ਪੈਂਦੀ ਹੈ। ਜੇ ਕਿਸੇ ਭਰਾ ਕੋਲ ਸਵਰਾਜ ਹੈਗਾ ਪੁਰਾਣਾ ਮਾਡਲ, ਤਾਂ ਉਹ ਤੇਰ੍ਹਾਂ ਬਾਈ ਦੀ ਗਰਾਰੀ ਪਾ ਕੇ ਆਪਣਾ ਰੋਟਾਵੇਟਰ ਨੂੰ ਸਹੀ ਚਲਾ ਸਕਦਾ। ਇਹ ਆਪਣੇ ਰੋਟਾਵੇਟਰ ਦੇ ਚੱਕਰ ਭਰਾਵੋ ਇੱਕ ਸੌ ਅੱਸੀ ਤੋਂ ਨੱਬੇ ਦੇ ਵਿੱਚ ਚਾਹੀਦੇ ਨੇ, ਮਤਲਬ ਪੀ ਟੀ ਓ ਦੇ ਚੱਕਰ ਪੰਜ ਸੌ ਚਾਲੀ ਹੋਣ ਅਤੇ ਆਪਣਾ ਗੁੱਲਾ ਇੱਕ ਸੌ ਜਿਹੜਾ ਇਹਦੇ ਵਿੱਚ ਲੱਗਿਆ ਹੋਇਆ ਰੂਲਰ ਲੱਗਿਆ ਹੋਇਆ ਬਲੇਡਾਂ ਵਾਲਾ, ਉਹ ਆਪਣਾ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਵਾਰ ਘੁੰਮਦਾ ਤਾਂ ਆਪਣੇ ਟਰੈਕਟਰ ਨਾਲ ਸਹੀ ਚੱਕਰ ਮਿਲ ਜਾਂਦੇ ਨੇ।
ਉਹਦੇ ਲਈ ਆਪਾਂ ਨੂੰ ਆਹ ਤੁਹਾਨੂੰ ਚਾਰਟ ਦਿਖਾਉਂਦੇ ਹਾਂ। ਜੇਕਰ ਆਪਣੀ ਪੰਦਰਾਂ ਵੀਹ ਦੀ ਗਰਾਰੀ ਹੋਊਗੀ, ਜਿਵੇਂ ਆਪਾਂ ਕਈ ਵਾਰ ਛੋਟੇ ਟਰੈਕਟਰ 'ਤੇ ਰੋਟਾਮੀਟਰ ਚਲਾ ਲੈਂਦੇ ਹਾਂ ਪੈਂਤੀ ਤੋਂ ਚਾਲੀ ਹਾਰਸ ਪਾਵਰ 'ਤੇ, ਉਹਦੇ ਵਿੱਚ ਆਹ ਗਰਾਰੀ ਪਾਈ ਪਾਈ ਹੁੰਦੀ ਹੈ ਭਰਾਵੋ ਪੰਦਰਾਂ ਤੋਂ ਵੀਹ ਵਾਲੀ, ਉਦੋਂ ਇੱਕ ਸੌ ਤਰੇਹਠ ਚੱਕਰ ਬਣਦੇ ਨੇ। ਇਸ ਲਈ ਪੀ ਟੀ ਓ ਆਪਣੀ ਟਰੈਕਟਰ ਦੀ ਜ਼ਿਆਦਾ ਵਾਰ ਘੁੰਮ ਜਾਂਦੀ ਹੈ ਅਤੇ ਰੋਟਾਮੀਟਰ ਦਾ ਜੋ ਗੁੱਲਾ ਹੈ ਉਹ ਘੱਟ ਵਾਰ ਘੁੰਮਦਾ, ਇਸ ਕਰਕੇ ਟਰੈਕਟਰ ਲੋਡ ਫਰੀ ਰਹਿੰਦਾ ਅਤੇ ਛੋਟਾ ਟਰੈਕਟਰ ਵੀ ਵੱਡਾ ਰੋਟਾਮੀਟਰ ਚਲਾ ਦਿੰਦਾ। ਉਸ ਤੋਂ ਬਾਅਦ ਆਪਣਾ ਇਹ ਸਹੀ ਚੱਕਰ ਹੁੰਦੇ ਨੇ ਸੋਲਾਂ ਉੱਨੀ ਗਰਾਰੀ ਦੇ, ਇੱਕ ਸੌ ਤਰਾਸੀ ਚੱਕਰ ਬਣਦੇ ਨੇ ਭਰਾਵੋ। ਇੱਕ ਸੌ ਤਰਾਸੀ ਚੱਕਰਾਂ 'ਤੇ ਆਪਣਾ ਟਰੈਕਟਰ ਸਹੀ ਵਰਕ ਕਰਦਾ ਏ ਅਤੇ ਖੇਤ ਦੇ ਵਿੱਚ ਸਫਾਈ ਵੀ ਵਧੀਆ ਹੁੰਦੀ ਹੈ ਅਤੇ ਟਰੈਕਟਰ ਵੀ ਲੋਡ ਫਰੀ ਚੱਲਦਾ ਏ। ਉਸ ਤੋਂ ਬਾਅਦ ਹੁੰਦੀ ਹੈ ਸਤਾਰਾਂ ਅਠਾਰਾਂ ਦੀ ਗਰਾਈ ਗਰਾਰੀ। ਜੇ ਆਪਾਂ ਬੀ ਦੇ ਵਿੱਚ ਸਤਾਰਾਂ ਪਾਉਂਦੇ ਹਾਂ ਅਤੇ ਏ ਦੇ ਵਿੱਚ ਅਠਾਰਾਂ ਤਾਂ ਦੋ ਸੌ ਛੇ ਚੱਕਰ ਬਣਦੇ ਨੇ। ਇਹ ਭਰਾਵੋ ਤੁਸੀਂ ਧਿਆਨ ਰੱਖਣਾ, ਜੇ ਇਹਨੂੰ ਆਪਾਂ ਪੁੱਠਾ ਸਿੱਧਾ ਇੱਧਰ ਉੱਧਰ ਕਰਤਾ ਤਾਂ ਚੱਕਰਾਂ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਅਤੇ ਟਰੈਕਟਰ ਜ਼ਿਆਦਾ ਲੋਡ ਮੰਨਦਾ ਏ। ਇਸ ਲਈ ਸਤਾਰਾਂ ਅਠਾਰਾਂ ਦੀ ਗਰਾਰੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਅਠਾਰਾਂ ਨੰਬਰ ਗਰਾਰੀ ਆਪਾਂ ਏ ਦੇ ਵਿੱਚ ਪਾਉਣੀ ਆ ਅਤੇ ਸਤਾਰਾਂ ਬੀ ਦੇ ਵਿੱਚ ਪਾਉਣੀ ਆ ਤਾਂ ਦੋ ਸੌ ਛੇ ਚੱਕਰ ਬਣਨਗੇ। ਜੇ ਅਠਾਰਾਂ ਆਪਣੀ ਬੀ ਦੇ ਵਿੱਚ ਪੈ ਗਈ ਅਤੇ ਸਤਾਰਾਂ ਏ ਦੇ ਵਿੱਚ ਪੈ ਗਈ ਤਾਂ ਦੋ ਸੌ ਇਕੱਤੀ ਚੱਕਰ ਬਣ ਜਾਣੇ ਨੇ। ਜੇ ਆਪਾਂ ਉੱਨੀ ਸੋਲਾਂ ਦੀ ਗਰਾਰੀ ਵੀ ਉਲਟਾ ਕਰਕੇ ਪਾਉਂਦੇ ਹਾਂ ਤਾਂ ਬੀ ਦੇ ਵਿੱਚ ਆਪਾਂ ਉੱਨੀ ਕਰ ਦਿੰਦੇ ਹਾਂ, ਏ ਦੇ ਵਿੱਚ ਸੋਲਾਂ ਕਰ ਦਿੰਦੇ ਹਾਂ ਤਾਂ ਦੋ ਸੌ ਉਣਾਹਠ ਚੱਕਰ ਬਣਨਗੇ। ਇੱਦਾਂ ਹੀ ਵੀਹ ਪੰਦਰਾਂ ਦੀ ਗਰਾਰੀ ਵੀ ਜੇ ਪੁੱਠੀ ਕਰਕੇ ਪਾਉਂਦੇ ਹਾਂ ਦੋ ਸੌ ਇਕਾਨਵੇਂ। ਇਹ ਚੱਕਰ ਭਰਾਵੋ ਸੁਪਰ ਸੀਡਰ ਲਈ ਹੁੰਦੇ ਨੇ, ਜਿੱਥੇ ਆਪਾਂ ਨੂੰ ਜ਼ਿਆਦਾ ਤੇਜ਼ ਚੱਕਰਾਂ ਚੱਕਰ ਕਰਕੇ ਪਰਾਲੀ ਦਾ ਚੂਰਾ ਕਰਨ ਲਈ ਹੁੰਦੇ ਨੇ ਇਹ ਚੱਕਰ। ਇਹਨਾਂ ਦੀ ਆਪਾਂ ਨੂੰ ਰੋਟਾਮੀਟਰ 'ਤੇ ਕੋਈ ਲੋੜ ਨਹੀਂ ਹੁੰਦੀ ਵੈਸੇ, ਇਹ ਚੱਕਰ ਸੁਪਰ ਸੀਡਰ ਲਈ ਹੁੰਦੇ ਨੇ। ਅੱਜ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਜਿਵੇਂ ਭਰਾਵੋ ਆਪਣਾ ਕਈ ਵਾਰ ਆਪਾਂ ਕਹਿੰਦੇ ਹਾਂ ਵੀ ਪੰਜ ਸੌ ਪਝੱਤਰ ਟਰੈਕਟਰ 'ਤੇ ਜੌਂਡੀਅਰ ਟਰੈਕਟਰ ਰੋਟਾਮੀਟਰ ਨੂੰ ਆਰਾਮ ਨਾਲ ਕਿਵੇਂ ਚਲਾ ਦਿੰਦੇ ਨੇ। ਭਰਾਵੋ ਜਿਹੜਾ ਆਪਣਾ ਪੰਜ ਸੌ ਪਝੱਤਰ ਟਰੈਕਟਰ ਆ ਉਹ ਅਠਾਰਾਂ ਉੱਨੀ ਸੌ ਚੱਕਰ 'ਤੇ ਜਾ ਕੇ ਰੇਸ 'ਤੇ ਜਾ ਕੇ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ। ਇੱਦਾਂ ਹੀ ਆਪਣਾ ਜੌਂਡੀਅਰ ਦੋ ਹਜ਼ਾਰ ਚੱਕਰਾਂ 'ਤੇ ਜਾ ਕੇ ਆਪਣੇ ਪੰਜ ਸੌ ਚਾਲੀ ਚੱਕਰ ਦਿੰਦਾ ਪੀ ਟੀ ਓ ਦੇ। ਅਤੇ ਕਈ ਟਰੈਕਟਰ ਆਪਾਂ ਨੂੰ ਘੱਟ ਰੇਸ 'ਤੇ ਚੱਕਰ ਪੂਰੇ ਕਰ ਦਿੰਦੇ ਨੇ, ਉਹ ਟਰੈਕਟਰ ਦਬਣ ਲੱਗ ਜਾਂਦੇ ਨੇ ਭਰਾਵੋ। ਇਹ ਸਾਰਾ ਗਰਾਰੀਆਂ ਦਾ ਖੇਲ ਹੁੰਦਾ। ਜਿਵੇਂ ਆਪਣਾ ਸੋਨਾਲੀਕਾ ਅਤੇ ਸਵਰਾਜ ਨੇ, ਇਹ ਆਪਾਂ ਨੂੰ ਸੋਲਾਂ ਸੌ 'ਤੇ ਪੰਜ ਸੌ ਚਾਲੀ ਚੱਕਰ ਪੂਰੇ ਕਰ ਦਿੰਦੇ ਨੇ। ਇਹਦੇ ਲਈ ਭਰਾਵੋ ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਦਾ, ਸੋਨਾਲੀਕਾ ਅਤੇ ਸਵਰਾਜ ਲਈ ਆਪਾਂ ਨੂੰ ਸੋਲਾਂ ਉੱਨੀ ਦੀ ਗਰਾਰੀ ਬੈਸਟ ਰਹਿੰਦੀ ਆ ਅਤੇ ਆਪਾਂ ਨੂੰ ਮਹਿੰਦਰੇ ਲਈ ਰਹਿੰਦੀ ਆ ਪੰਜ ਸੌ ਪਝੱਤਰ ਹੋਵੇ ਜਾਂ ਕੋਈ ਅਰਜਨ ਟਰੈਕਟਰ ਹੋਵੇ, ਉਹਦੇ ਲਈ ਆਪਾਂ ਸਤਾਰਾਂ ਅਠਾਰਾਂ ਦੀ ਗਰਾਰੀ ਯੂਜ਼ ਕਰਦੇ ਹਾਂ। ਜੌਂਡੀਅਰ 'ਤੇ ਵੀ ਇਹ ਕਰ ਸਕਦੇ ਹਾਂ, ਜਾਂ ਫਿਰ ਆਪਾਂ ਇਹੀ ਅਠਾਰਾਂ ਸਤਾਰਾਂ ਦੀ ਗਰਾਰੀ ਨੂੰ ਪੁੱਠੀ ਪਾ ਕੇ ਜੌਂਡੀਅਰ 'ਤੇ ਯੂਜ਼ ਕਰ ਸਕਦੇ ਹੋ। ਇਹੀ ਭਰਾਵੋ ਸਾਰਾ ਚੱਕਰਾਂ ਦਾ ਖੇਲ ਹੁੰਦਾ। ਇਹਦੇ ਨਾਲ ਤੁਸੀਂ ਆਪਣੇ ਟਰੈਕਟਰ ਨੂੰ ਸਹੀ ਚੱਕਰ ਮਿਲਾ ਕੇ ਆਸਾਨੀ ਨਾਲ ਰੋਟਾਮੀਟਰ ਚਲਾ ਸਕਦੇ ਹੋ ਅਤੇ ਤੇਲ ਦੀ ਬੱਚਤ ਕਰ ਸਕਦੇ ਹੋ। ਅੱਜ ਲਈ ਇੰਨਾ ਹੀ ਭਰਾਵੋ, ਧੰਨਵਾਦ।